ਤਾਂ ਛੱਡੀ ਬੈਠੇ, ਹੁਣ ਤਾਂ ਬਹੂਆਂ ਭਾਲਦੇ ਫਿਰਦੇ ਆ।
ਦੇ ਕੋਈ ਸਾਹ ਚੱਲਦੇ ਹੁਣ ਬਸ।
ਕੀ ਲੈ ਦਈਏ ਤੁਹਾਨੂੰ? ਜਦੋਂ ਤੇਰੀ ਉਮਰ ਸੀਗੀ ਉਦੋਂ ਤੋਂ ਭੌਂਕਦਾ, ਕਾਲਜਾਂ 'ਚ ਡਿਗਰੀਆਂ ਲੈਂਦਾ ਫਿਰਿਆ।
ਕਰਦੇ ਆ, ਕਰਦੇ ਆ, ਕੋਈ ਨਹੀਂ।
ਤੇ ਐ ਕਰਿਆ ਕਰੋ, ਨਹੁੰ ਪਾਲਸ ਲਾ ਕੇ ਮੰਜੇ ਤੇ ਬਹਿ ਜਾ ਕਰੋ, ਮੈਨੂੰ ਗੁੰਨ ਦਿਆ ਕਰੋ ਆਟਾ, ਮੈਂ ਸਿੱਟ ਦਿਆ ਕਰੂੰ ਚਾਰ ਪਕਾ ਕੇ।
ਉਹ 20 ਕਿੱਲੇ ਕੋਈ ਢੂਏ ਚ ਲੈਣੇ ਆ, ਕੋਈ ਜੋ ਕੁੜੀ ਨਹੀਂ ਦਿੰਦਾ ਕੋਈ।
ਓਏ ਕਰਤੂਤਾ।
ਅੱਛਾ ਯਾਰ,
ਉਹ ਹੋਰ ਵੱਡਿਆ, ਕੀ ਹਾਲ ਚਾਲ ਆ?
ਵਧੀਆ ਵਧੀਆ ਦਿਆਲ ਸਿਆਂ, ਵਧੀਆ। ਹੋਰ ਕੀ ਹਾਲ ਆ?
ਬਸ ਵਧੀਆ। ਕਿੱਧਰ ਗਏ ਜਵਾਕ ਜੀ?
ਉਹ ਜਵਾਕ ਇੱਥੇ ਹੀ ਜਵਾਕ ਫਿਰਦੇ ਹੋਣਗੇ, ਜਵਾਕ ਕਿਹੜਾ ਆਖੇ ਲੱਗਦੇ ਆ।
ਅੱਛਾ, ਵੱਡਾ ਤਾਂ ਪੜ੍ਹੀ ਜਾਂਦਾ ਹਜੇ ਹੈ।
ਹਾਂ ਹਾਂ ਹਾਂ, ਪੜ੍ਹੀ ਗਈ ਆ। ਉਹ ਕੰਜਰ ਦਿਓ, ਤੁਹਾਨੂੰ ਭਾਂਡੇ ਧੋਣ ਨੂੰ ਕਿਹਾ, ਭੰਨਣ ਨੂੰ ਨਹੀਂ ਕਿਹਾ। ਜਿਹੜੇ ਚਾਰ ਹੈਗੇ ਇਹ ਵੀ ਭੰਨ ਦਿਓਗੇ। ਆ ਵੇਖ ਲੈ ਕਰਤੂਤਾਂ ਦੇ ਲਿਆ।
ਭਾਂਡੇ ਫਿਰ ਤੂੰ ਮਾੜਾ ਮੋਟਾ ਹੁਣ ਕਰ ਯਾਰ, ਹੁਣ ਇਹ ਵੀ ਕਿੰਨਾ ਕੁ ਚਿਰ ਕਰਨਗੇ? ਕੋਈ ਰੋਟੀ ਪੱਕਦੀ ਕਰ ਇਹਨਾਂ ਦੀ।
ਓਏ ਮੈਂ ਕਿੱਥੋਂ ਗੱਲ ਸੁਣਾ, ਇਹਨਾਂ ਨੂੰ ਡੋਲੇ ਲਿਆ ਦੇ। ਇੱਕ ਤਾਂ ਪੜ੍ਹੀ ਗਿਆ, ਹੁਣ ਨਾ ਤਾਂ ਉਹ ਡਿਗਰੀਆਂ ਲੈ ਕੇ 40, ਹਾਂ 40 ਸਾਲ ਹੋ ਗਏ, ਨਾ ਨੌਕਰੀ ਮਿਲੀ ਨਾ ਛੋਕਰੀ।
ਨਾ ਤਾਂ ਉਹਨੂੰ ਨੌਕਰੀ ਮਿਲੀ ਨਾ ਛੋਕਰੀ ਮਿਲੀ, ਉਹ ਗੱਲ ਹੋ ਗਈ।
ਹੁਣ ਉਹ ਛੋਟਾ ਹੈਗਾ, ਛੋਟਾ ਕੰਜਰ ਦਾ।
ਛੋਟਾ ਦਾ ਤੇਰਾ ਵਿਗੜ ਗਿਆ ਲੱਗਦਾ ਹਨਾ।
ਹਾਂ, ਵਿਗੜ ਗਿਆ, ਵਿਗੜ ਗਿਆ। ਪਹਿਲਾਂ ਮਾਂ ਦਾ ਡਰ ਸੀਗਾ, ਹੁਣ ਭਾਈ ਗੱਲ ਸੁਣ, ਮੈਂ ਤੈਨੂੰ ਪਤਾ ਬਾਹਰ ਅੰਦਰ ਦਿਆਲਾ ਤੁਰਿਆ ਫਿਰਦਾ, ਤੇ ਹੁਣ ਇਹਨਾਂ ਨੂੰ ਭਾਈ ਡਾਂਗ ਦਾ ਡਰ ਨਹੀਂ ਰਿਹਾ।
ਹੂੰ ਹੂੰ ਇਹ ਤਾਂ ਹੈ।
ਤੇ ਆ ਵੱਡਾ ਹੈ।
ਆਇਆ ਇੱਧਰ ਆਇਆ।
ਆ ਗਏ, ਦੋਨੇ ਹੀ ਆ ਗਏ।
ਉਹ ਰੱਖ ਦੇ, ਰੱਖ ਦੇ, ਕਿਉਂ ਜਲੂਸ ਕੱਢਦੇ ਫਿਰਦੇ ਆ, ਕਿਉਂ ਜਲੂਸ
ਓਏ ਬਾਪੂ,
ਚੱਕ ਯਾਰ, ਤਪਾਇਆ
ਕੱਢਦੇ ਫਿਰਦੇ ਆ? ਆਹ ਕੰਮ ਕਰਦੇ ਆ, ਆਹ ਕੰਮ ਕਰਦੇ ਆ।
ਭਾਂਡੇ ਤਾਂ ਹੁਣ ਮੰਜ ਨਹੀਂ ਸੀਗੇ।
ਤਪਾਇਆ ਪਿਆ ਯਾਰ, ਤੜਕੇ ਸੁਖਬੀਰ ਬਾਦਲ ਬਣ ਕੇ ਬਹਿ ਜਾਂਦੇ ਨੇ, ਤਾਂ ਕੋਈ ਕਰਨਾ ਨਹੀਂ ਹੁੰਦਾ।
ਨਹੀਂ ਫਿਰ ਇਹਨਾਂ ਦਾ ਕੋਈ, ਉਹ ਚੱਲ ਕੋਈ ਨਹੀਂ, ਪਿਓ ਆ ਤੁਹਾਡਾ ਯਾਰ, ਐ ਨਾ ਬੋਲਿਆ ਕਰੋ ਤੁਸੀਂ।
ਹਾਂ, ਆ ਆ ਗੱਲਾਂ ਕਰਦੇ ਆ।
ਕੋਈ ਨਹੀਂ, ਤੁਹਾਡੀਆਂ ਹੀ ਕੋਈ ਗੱਲਾਂ ਕਰੀ ਜਾਂਦੇ ਸੀ, ਕੋਈ ਤੁਹਾਡਾ ਹੀ ਮਾੜਾ
ਹਾਂ,
ਓਏ ਓਏ ਬਾਈ ਦਾ ਚਾਚਾ ਐ
ਮੋਟਾ ਕਰਦੇ ਆ ਬਾਲਣ ਬੂਲਣ।
ਅੰਕਲ ਉਵੇਂ ਹੀ।
ਕਹਿਣਾ ਸਾਡਾ ਕੋਈ ਡੋਲਾ ਫੱਕਦੇ ਆ, ਸਾਨੂੰ ਕੋਈ ਲਿਆ ਦੇ ਕੋਈ ਸਾਹ ਚੱਲਦੇ ਹੁਣ ਬਸ।
ਕੀ ਲੈ ਦਈਏ ਤੁਹਾਨੂੰ? ਜਦੋਂ ਤੇਰੀ ਉਮਰ ਸੀਗੀ ਉਦੋਂ ਤੋਂ ਭੌਂਕਦਾ, ਕਾਲਜਾਂ 'ਚ ਡਿਗਰੀਆਂ ਲੈਂਦਾ ਫਿਰਿਆ।
ਕਰਦੇ ਆ, ਕਰਦੇ ਆ, ਕੋਈ ਨਹੀਂ।
ਜਦੋਂ ਗੱਲ ਸੁਣ, ਵਿਆਹ ਦਾ ਟਾਈਮ ਸੀ ਉਦੋਂ ਤੂੰ ਡਿਗਰੀਆਂ 'ਚ ਟਾਈਮ ਗਾਲਤਾ, ਹੁਣ ਵਿਆਹ ਦਾ ਟਾਈਮ ਲੰਘ ਗਿਆ, ਹੁਣ ਤਾਂ ਕੋਈ ਗਾਂਹ ਹੀ ਵੇਖ। ਆ ਛੋਟਾ ਹੈਗਾ ਇਹ, ਛੋਟੇ ਭਾਈ, ਇਹ ਨਹੀਂ ਆਖੇ ਲੱਗਦਾ, ਤੂੰ ਸਮਝਾ ਇਹਨੂੰ।
ਇਹ ਸੋਚਿਆ ਇਹਦੀ ਬੈਠ ਕੇ ਗਲਤ ਹੋ ਗਈ ਨਾ।
ਹਾਂ,
ਤੂੰ ਵੀ ਬਈ ਮਾੜਾ ਮੋਟਾ ਆਪਦਾ ਸੁਧਾਰ ਆਪਦੇ ਆਪ ਨੂੰ।
ਹੁਣ ਤੈਨੂੰ ਪਤਾ ਵੀ 20 ਕਿੱਲੇ ਜ਼ਮੀਨ ਦੇ ਆ, ਇਹਨਾਂ ਦੀ ਆ, ਮੈਂ ਕਿੱਥੇ ਲੈ ਜਾਣੀ।
ਨਾ ਤੂੰ ਤਾਂ ਕਿੱਥੇ ਲੈ ਜਾਣਾ ਸੀਗਾ।
ਓਏ ਚਾਚਾ ਹੁਣ ਆਇਆ, ਮੇਰੀ ਗੱਲ ਸੁਣ, ਕਿਸੇ ਨੂੰ ਚਾਰ ਜਣੇ ਪਿੰਡ 'ਚ ਜਾ ਕੇ ਕਿਸੇ ਨੂੰ ਕਵੇ ਇਹ ਰਿਸ਼ਤੇ ਬਾਰੇ, ਅਗਲਾ ਫੇਰ ਹੀ ਕਰੂਗਾ, ਸੁਣਦਾ ਕੌਣ
ਉਹ ਰਿਸ਼ਤੇ
ਸਹੀ ਗੱਲ ਆ।
ਆਇਆ ਸਾਡੀ?
ਤੂੰ ਐ ਦੱਸ ਛੋਟੇ ਭਾਈ,
ਚੱਲ ਕੋਈ ਨਹੀਂ, ਕਰਦੇ ਆ ਫਿਰ, ਕੋਈ ਨਾ ਕੋਈ ਕਰਦੇ ਆ ਤੁਹਾਡਾ ਹੱਲ।
ਹੁਣ ਮੇਰੀ ਗੱਲ ਸੁਣ ਲਾ ਓ ਚਾਚਾ, ਮੇਰੀ ਗੱਲ ਸੁਣ ਲਾ।
ਹੁਣ ਇਹ ਤਾਂ
ਉਹ ਵੱਟੇ ਕਾ ਵੀ ਵਿਆਹ ਹੈਗਾ, ਮੇਰੇ ਨਾਲ ਪੜਦਾ ਸੀਗਾ, ਦੱਸੋ।
ਓਏ ਉਹ ਪੜ੍ਹਦਾ ਸੀਗਾ, ਮੈਨੂੰ ਪਤਾ ਪੜ੍ਹਦਾ ਸੀ ਉਹ। ਹੁਣ ਛੋਟੇ ਉੱਥੇ ਲੱਗਿਆ ਆਪਣੇ ਫੈਕਟਰੀ 'ਚ।
ਫੈਕਟਰੀ 'ਚ ਲੱਗ ਗਿਆ।
ਹਾਂ, 20,000 ਰੁਪਈਆ ਕਹਿੰਦਾ ਤਾਇਆ ਮੈਂ ਉੱਥੋਂ ਨੌਕਰੀ ਲਿਆਉਣਾ 20,000।
ਕੇਰਾ ਫਿਰ ਕੋਈ ਪ੍ਰਾਈਵੇਟ ਹੀ ਭਾਲਦੇ ਕੰਮ ਇਹਨੂੰ, ਕੋਈ ਮਾੜਾ ਮੋਟਾ ਪ੍ਰਾਈਵੇਟ ਤਾਂ ਲੱਗੇ।
ਕੰਮ ਹੁਣ ਤੈਨੂੰ ਛੋਟੇ ਕੰਮ ਤਾਂ ਹੁਣ ਇਹਨਾਂ ਨੇ ਆਪ ਭਾਲਣਾ ਹੈ।
ਇਹ ਤਾਂ ਕੰਜਰ ਦੇ ਹੁਣ ਕੰਮ ਛੱਡ ਕੇ, ਹੁਣ ਕੰਮ ਤਾਂ ਛੱਡੀ ਬੈਠੇ, ਹੁਣ ਤਾਂ ਬਹੂਆਂ ਭਾਲਦੇ ਫਿਰਦੇ ਆ। ਮੈਨੂੰ ਆਏ ਆ ਕਿਤੇ ਮੇਰਾ ਮੂੰਹ ਸਿਰ ਨਾ ਕਾਲਾ ਕਰਾ ਦੇ।
ਮੈਂ ਗਿਆ ਸੀ ਚਾਚਾ, ਆਪਣੇ ਪਟਵਾਰਖਾਨਾ ਨਹੀਂਗਾ,
ਹਾਂ।
ਅੱਛਾ।
ਉੱਥੇ ਗਿਆ ਸੀ। ਉਹ ਕਹਿੰਦਾ ਰੱਖ ਲਾਂਗੇ ਤੈਨੂੰ, ਸਾਈਨ ਜੇ ਨਹੀਂ ਕਰਦੇ ਮੂਹਰੇ ਲੱਗੇ ਹੁੰਦੇ ਮੁੰਡੇ।
ਆਹੋ, ਪਟਵਾਰੀਆਂ ਨਾਲ ਲੱਗੇ ਹੁੰਦੇ ਆ।
ਹਾਂ, ਉੱਥੇ।
ਹਾਂ ਹਾਂ, ਇਹਨੂੰ ਰੱਖਣਗੇ।
ਉਹ ਚੱਲ ਫਿਰ ਉਹ ਮਿਹਨਤ ਦਾ ਕਰੀ, ਮਿਹਨਤ ਤਾਂ
ਐਂਚੀ ਟੇਪ ਦਾ ਪਤਾ ਨਹੀਂਗਾ, ਇਹਨੂੰ ਤਾਂ ਖਸਰੇ ਨੰਬਰ ਕੱਢਣੇ ਆਉਣਗੇ।
ਉਹ ਚਾਚਾ, ਡਿਗਰੀਆਂ ਦੱਸ ਮੇਰੀਆਂ,
ਕਰਦਾ ਕੋਈ ਨਹੀਂ।
ਹਾਂ
ਕਿੰਨੀਆਂ ਡਿਗਰੀਆਂ ਕੀਤੀਆਂ ਮੇਰੀਆਂ।
ਆਹ ਪੜ੍ਹਿਆ ਲਿਖਿਆ ਹੈਗਾ ਕੋਈ ਨਹੀਂ।
ਆ ਡਿਗਰੀਆਂ ਤਾਂ ਕੀਤੀਆਂ ਤੇਰੀਆਂ ਡਿਗਰੀਆਂ, ਡਿਗਰੀਆਂ ਨੇ ਵਿਆਹ ਤੋਂ ਰਖਾਤਾ ਨਾ। ਆ ਛੋਟੇ ਦਾ ਵੀ ਤੂੰ ਤਾਂ ਅੱਧ ਮਰੀ ਜਾਂਦਾ। ਆ ਛੋਟਾ ਖੜਾ ਹੈਗਾ, ਇਹਨੂੰ ਪੁੱਛ ਲੈ, ਇਹਦਾ ਵਿਆਹ ਕਰ ਦਿੰਦਾ ਮੈਂ।
ਚੱਲ ਕੋਈ ਨਹੀਂ, ਮੈਂ ਕਰਦਾ ਕੋਈ ਨਾ ਕੋਈ ਹੱਲ, ਆਪਾਂ ਪਾਉਣੇ ਆ ਕੋਈ ਕਿਸੇ ਨੂੰ ਕਹਿਣੇ ਆ ਦੋ ਬੰਦਿਆਂ ਨੂੰ।
ਉਹ ਛੋਟੇ ਭਾਈ, ਇਹਦੀ ਮਾਂ ਹੁੰਦੀ ਨਾ ਅੱਜ ਨੂੰ ਮੈਂ ਇਹਨਾਂ ਨੂੰ ਦੋਨਾਂ ਨੂੰ ਵਿਆਹ ਲੈਣਾ। ਹੁਣ ਮੈਂ ਕਿਸੇ ਕੋਲੇ ਗੱਲ ਕਰਦਾ ਸੋਹਣਾ ਲੱਗਦਾ ਭਲਾ ਇਹ ਭਾਈ?
ਚੱਲ ਕੋਈ ਨਹੀਂ, ਆਪਾਂ ਕਰਦੇ ਆਂ ਗੱਲ, ਮੈਂ
ਹਾਂ, ਜੇ ਤੂੰ ਇਹਨਾਂ ਨੂੰ ਮਾੜਾ ਮੋਟਾ ਕੋਈ ਰਿਸ਼ਤਾ ਕਰਾਵੇਂ ਨਾ ਤਾਂ ਇਹਦਾ ਮੈਂ
ਤੋਰਦੇ ਆਂ ਗੱਲ।
ਚਾਚਾ, ਕੋਈ ਭਾਲ ਆ ਰਿਸ਼ਤੇ ਦਾ, ਦਾਸਾ ਬੀਸਾ ਵੀ ਕਰ ਦਾਂਗੇ ਆਪਾਂ।
ਹਾਂ
ਉਹ ਨਹੀਂ ਨਹੀਂ, ਆਪਾਂ ਚਲੋ ਉਹਦਾ ਕੋਈ ਗੱਲ ਨਹੀਂ,
ਹਾਂ,
ਛਾਪ ਪਾ ਦੂੰ ਸ਼ਰਾ ਛਾਪ ਵਧੀਆ।
ਆਪਾਂ ਕੋਈ ਨਹੀਂ,
ਹੋਰ
ਹਾਂ
ਆਪਾਂ ਕਰਦੇ ਆਂ ਕੋਈ ਹੱਲ ਇਹਦਾ ਬਣਾਉਣੇ ਆ
ਕੋਈ ਕਰ, ਸਾਡਾ ਹੱਲ ਕਰ ਇੱਕ
ਹਾਂ,
ਤੇਰਾ।
ਤਾਂ।
ਕੋਈ ਦਾਜ ਨਹੀਂ ਲੈਣਾ, ਕੋਈ ਦਹੇਜ ਨਹੀਂ ਲੈਣਾ, ਕੁੜੀ ਬਸ ਕੰਮ ਵਾਲੀ ਹੋਵੇ।
ਉਹਦਾ ਤੁਹਾਡੇ ਸਾਰਾ ਕੁਝ ਹੈਗਾ, ਉਹਦਾ
ਹਾਂ, ਚਾਰ
ਹੁਣ ਕੇਰਾ ਆਇਆ ਸੀ
ਕੋਈ ਲੋੜ ਹੀ ਨਹੀਂ।
ਬੰਦਾ।
ਚਾਚਾ ਦੇਖਣ ਮੈਨੂੰ,
ਹੂੰ।
ਹਾਂ,
ਉਹ ਜਦੋਂ ਉਹਨੇ ਵੇਖਿਆ ਤੇ ਨਹੁੰਆਂ ਤੇ ਗੋਹਾ ਲੱਗਿਆ ਵਾ, ਗੋਹਾ ਲੱਗਿਆ ਵਾ, ਗੋਹਾ ਕੂੜਾ ਕਰਕੇ ਹਟਿਆ ਸੀਗਾ।
ਤੇ ਹੋਰ ਨੌਵਾਂ ਤੇ ਤੇਰੇ ਨੌ ਪਾਲਸ ਲੱਗਣੀ ਸੀ।
ਹੁਣ ਕੰਮ
ਉਹਦਾ ਫਿਰ ਹੁਣ ਕੰਮ
ਜਦੋਂ ਕੰਮ ਹੀ ਗੋਹੇ ਵਾਲਾ ਕਰਨਾ, ਸਾਰੇ 24 ਦਿਹਾੜੇ ਕੰਮ, ਜੇ ਕੰਮ ਨਾ ਕਹੋਗੇ ਸਹੁਰੇ ਖਾਓਗੇ ਕਿੱਥੋਂ?
ਸਾਰਾ ਮੈਥੋਂ ਕਰਾਉਂਦੇ ਆ ਇਹ। ਲੈ ਦੇਖ ਲੈ
ਤਾਂ ਫਿਰ ਕਰਨਾ।
ਇਹ ਤਾਂ ਐਂ ਕਰਦੇ ਆ ਜਿਵੇਂ
ਵੀ ਕੋਈ ਪੁੱਛ ਲਾ, ਕੋਈ ਬੁੜੀ ਰੱਖ ਲੈ, ਕੋਈ ਹੋਰ ਰੱਖ ਲੈ ਕੰਮ ਧੰਦੇ ਵਾਲਾ। ਹੁਣ ਮੈਂ ਪੜ੍ਹ ਲਿਖ ਕੇ ਵੀ ਮੈਨੂੰ ਗੋਹਾ ਕੂੜਾ ਤੇ ਆਟਾ ਸਾਰਾ, ਰੋਟੀਆਂ ਰੋਟੀਆਂ ਮੈਨੂੰ ਪਕਾਉਣੀਆਂ ਪੈਂਦੀਆਂ। ਲੈ ਚਾਚਾ ਦੱਸ ਯਾਰ।
ਚੱਲ ਕੋਈ ਨਹੀਂ, ਉਹ ਤਾਂ ਫਿਰ ਓਨਾ ਚਿਰ ਤਾਂ ਹੁਣ ਡੰਗ ਲਾਉਣਾ ਹੀ ਪਊ।
ਹੁਣ ਗੱਲ ਸੁਣ ਮੇਰੀ ਭਾਈ, ਤੁਸੀਂ ਐਂ ਕਰਿਆ ਕਰੋ, ਨੌ ਪਾਲਸ ਲਾ ਕੇ ਮੰਜੇ ਤੇ ਬਹਿ ਜਾਇਆ ਕਰੋ, ਮੈਨੂੰ ਗੁੰਨ ਦਿਆ ਕਰੋ ਆਟਾ, ਮੈਂ ਸਿੱਟ ਦਿਆ ਕਰੂੰ ਚਾਰ ਪਕਾ ਕੇ। ਸ਼ਰਮ ਮੰਨੋ ਸਾਲੇ, ਸ਼ਰਮ।
ਕੋਈ ਨਹੀਂ, ਕੋਈ ਨਹੀਂ, ਆਪਾਂ ਮੈਂ ਤੋਰਦਾ ਗੱਲ ਮੈਂ।
ਆ ਛੋਟਾ ਖੜਾ ਘੁੱਗੂ ਬਣਿਆ।
ਉਹ ਚਾਚਾ
ਉਹ ਤੂੰ ਵੀ ਭਾਈ ਆਪਦਾ ਮਾੜਾ ਮੋਟਾ ਤੂੰ ਪੁੱਠੇ ਸਿੱਧੇ ਕੰਮਾਂ ਤੋਂ ਆਪਦਾ ਬਾਜ ਆ।
ਹਾਂ
ਹੂੰ।
ਉਹ ਅੰਕਲ, ਮੈਂ ਤਾਂ ਕਿੱਦੇ ਦਾ ਕਹੀ ਇਹਨਾਂ ਨੂੰ ਵੀ ਮੈਨੂੰ ਨਾ ਗੋਨਿਆਂ ਨੇ ਆਈਲੈਟਸ ਕਰਨ ਲਾ ਦੇ, ਕੱਲ ਲਾ ਦੇ, ਲਾ ਦੇ।
ਹਾਂ ਹਾਂ, ਆਈਲੈਟਸ ਵਾਲਾ 30-30 ਲੱਖ ਰੁਪਈਆ ਲਾ ਕੇ ਉੱਥੇ ਜੌਕਦੇ ਫਿਰਦੇ ਆ।
ਲੈ,
ਉਹ ਬਾਪੂ, ਬਾਹਰ ਜਾਵਾਂਗੇ, ਵਿਆਹ ਤਾਂ ਹੋ ਜਾਊਗਾ।
ਮੈਂ ਤਾਂ ਛੋਟੇ ਭਾਈ 30 ਲੱਖ ਰੁਪਈਆ ਲਾ ਕੇ ਨਾ ਉੱਥੇ ਤੇ ਉੱਥੇ ਭੌਂਕਦੇ ਫਿਰਦੇ ਆ ਸੜਕਾਂ ਤੇ।
ਆਹ ਤੇ ਇੱਥੇ ਆਪਦੇ ਕੋਲੇ ਤੁਹਾਡੇ 20 ਕਿੱਲੇ ਆ ਯਾਰ, ਝੋਟੇ ਦੇ ਸਿਰ ਵਰਗੇ ਹੈਂ।
ਹਾਂ, 20 ਕਿੱਲੇ ਜ਼ਮੀਨ ਦਾ ਝੋਟੇ ਦੇ ਸਿਰ ਅੱਗੇ।
ਉਹ 20 ਕਿੱਲੇ ਕੀ ਟੂਏ ਚ ਲੈਣੇ ਆ ਵੀ ਜੋ ਕੁੜੀ ਨਹੀਂ ਦਿੰਦਾ ਕੋਈ ਚਾਚਾ
ਓਏ
ਓਏ ਕੰਜਰ
ਯਾਰ।
ਕਰਤੂਤਾਂ ਹੈ ਨਹੀਂ ਆਪਣੀਆਂ, ਕਰਤੂਤਾਂ ਹੈ ਨਹੀਂ।
ਦੇ, ਇਹ ਤਾਂ ਇੱਕ ਲੱਤ ਤੇ ਹੀ ਖੜੇ ਆ ਬਸ ਵੀ ਕੁੜੀ ਕੁੜੀ ਕੋਈ ਕਰਦਿਆਂ ਐਡਾ ਕੀ ਉਹ ਆ।
ਜਦੋਂ ਛੋਟੇ ਛੋਟੇ ਭਾਈ ਪਤਾ ਕੀ ਸੀ, ਜਦੋਂ ਆਉਂਦੇ ਸੀਗੇ ਰਿਸ਼ਤਿਆਂ ਵਾਲੇ, ਉਦੋਂ ਤਾਂ ਇਹ ਕਹਿੰਦੇ ਸਾਡੀਆਂ ਡਿਗਰੀਆਂ ਨਹੀਂ ਹੋਈਆਂ। ਹੁਣ ਡਿਗਰੀਆਂ ਹੋ ਗਈਆਂ, ਹੁਣ ਰਿਸ਼ਤਿਆਂ ਵਾਲੀ ਅਗਲੇ ਕਹਿੰਦੇ ਆ 40 ਸਾਲ ਦੇ, 40 ਸਾਲ ਦੇ ਹੋਏ ਪਏ ਆ।
ਉਮਰ ਵੱਧ ਗਈ, ਉਮਰ ਵੱਧ ਗਈ।
ਜੇ ਤਾਂ ਕੋਈ ਨੌਕਰੀ ਸ਼ੋਕਰੀ ਤੇ ਅੜਕ ਜਾਣ ਵੀ ਨੌਕਰੀ ਤੇ ਲੱਗ ਜਾਣ ਕਿਤੇ, ਕੋਈ 10-20 ਹਜ਼ਾਰ ਲਿਆਉਣ, ਤਾਂ ਅਗਲਾ ਕਹਿੰਦਾ ਲੱਗਿਆ ਪਿਆ।
ਬਣਾ ਕੇ ਰੋਟੀਆਂ ਫਿਰ।
ਹੁਣ ਬਣਾਉਣਗੇ
ਹਾਂ ਹਾਂ
ਚਾਚਾ, ਰੋਟੀ ਤਿਆਰ ਕਰਕੇ
ਨਾ ਨਾ
ਪੈਣੇ ਹੀ ਆ।
ਫਿਰ।
ਬਾ, ਮੈਂ ਤਾਂ ਛੱਕ ਕੇ ਆਇਆ, ਕੋਈ ਨਹੀਂ ਚੱਲਦਾ ਮੈਂ, ਕੋਈ ਨਹੀਂ, ਚੱਲ ਮੈਂ ਕਰਦਾ ਹੱਲ ਕੋਈ ਨਾ ਕੋਈ।
ਹਾਂ,
ਚੱਲ ਛੋਟਿਆ, ਐਂ ਕਰ, ਮੈਂ ਆਟਾ ਗੁੰਨਤਾ ਸੀਗਾ, ਰੋਟੀਆਂ ਬਣਾ ਦੇ।
ਠੀਕ ਆ।
ਬਾਪੂ ਦੀਆਂ 22 23 ਲਾਹਣੀ ਖਾਂਦਾ ਬਾਹਲੀਆਂ ਇਹ।
ਚਟਨੀ ਕੁੱਟ ਲਿਓ ਸ਼ਰਾ, ਚਟਨੀ ਲੱਸੀ ਬਣਾ ਲਿਓ, ਲੱਸੀ ਬਣਾ ਲਿਓ, ਚਟਨੀ ਕੁੱਟ ਲਿਓ।
ਹੁਣ ਬਾਪੂ ਵਾਸਤੇ ਤਾਂ ਗੱਟਾ ਹੀ ਗੁੰਨਣਾ ਪਊਗਾ। ਕੁੱਟਦੇ ਆ ਚਟਨੀ ਤੇਰੇ।
ਜਾਂਦੇ ਆ ਖਵਾ ਤੇ ਮਾਲ ਪੂੜੇ ਮੈਨੂੰ ਤਾਂ।